ਜਿਸ ਤਰ੍ਹਾਂ ਸ਼ਰਾਬ ਵੱਧ ਘਾਤਕ ਹੈਗੀ ਹੈ, ਸਿਗਰਟ ਵੱਧ ਘਾਤਕ ਹੈਗੀ ਹੈ ਭੁੱਕੀ ਅਫੀਮ ਨਾਲੋਂ, ਇਸ ਤਰ੍ਹਾਂ ਸ਼ਰਾਬ ਦੇ ਠੇਕੇ ਹੈਗੇ ਆ, ਪੰਜਾਬ 'ਚ ਵੀ ਅਫੀਮ ਭੁੱਕੀ ਠੇਕੇ ਖੋਲ੍ਹਣੇ ਚਾਹੀਦੇ। ਹਾਲਤ ਚਿੰਤਾਜਨਕ ਹੈਗੀ ਹੈ। ਵੈਸੇ ਤਾਂ 3-4 ਸਾਲ ਤੋਂ ਹੀ ਇਹੀ ਹਾਲਤ ਹੈਗੀ ਹੈ, ਚਾਹੇ ਉਹ ਅੰਬੀਆਂ ਵਾਲੇ ਦਾ ਕੇਸ ਹੋਵੇ, ਚਾਹੇ ਉਹ ਸਿੱਧੂ ਮੂਸੇਵਾਲਾ ਕਤਲ ਹੋਵੇ, ਤਾਂ ਵੱਡੇ ਕਤਲਾਂ ਸ਼ਾਮਲ ਹੈ। ਅਦਰਵਾਈਜ਼ ਪੰਜਾਬ ਦੇ ਕਿਸੇ ਨਾ ਕਿਸੇ ਕੋਨੇ 'ਚ ਹਰ ਰੋਜ਼ ਫਿਰੌਤੀਆਂ ਦੀ, ਡਰਾਵਿਆਂ ਦੀਆਂ, ਕਤਲਾਂ ਦੀਆਂ, ਹਮਲਿਆਂ ਦੀਆਂ ਵਾਰਦਾਤਾਂ ਆਪਾਂ ਨੂੰ ਦੇਖਣ ਸੁਣਨ 'ਚ ਮਿਲਦੀਆਂ ਹੈਗੀਆਂ। ਮਾਨਸਾ ਜੋ ਘਟਨਾ ਵਾਪਰੀ ਹੈਗੀ ਹੈ, ਜਿਹਦੇ 'ਚ ਇੱਕ ਦੁਕਾਨਦਾਰ ਦੇ ਦੁਕਾਨ ਦੇ ਉੱਤੇ ਗੋਲੀਆਂ ਚਲਾ ਕੇ ਲੁਟੇਰੇ ਭੱਜ ਗਏ ਹੈਗੇ ਆ, ਉਹਦਾ ਮਕਸਦ ਕੀ ਸੀਗਾ? ਡਰਾਉਣਾ ਸੀਗਾ। ਤੇ ਉਹਨਾਂ ਦੇ ਰਾਹੀਂ ਹਾਲਾਂਕਿ ਉਹ ਚਾਚਾ ਜੀ ਨੇ ਮਤਲਬ ਮਾਨਿਕ ਗੋਇਲ ਹੋਰਾਂ ਦੇ ਕੀ ਉਸ ਤਰ੍ਹਾਂ ਕੋਈ ਲੜੀ ਜੁੜਦੀ ਹੈਗੀ ਹੈ? ਮਾਨਿਕ ਗੋਇਲ ਨੂੰ ਡਰਾਉਣ ਦਾ ਕੋਈ ਮਕਸਦ ਤਾਂ ਨਹੀਂ ਹੈਗਾ। ਮੈਂ ਨਹੀਂ ਕਹਿੰਦਾ ਇਹ ਗੱਲ ਹੈਗੀ ਹੈ, ਪਰ ਇਹ ਐਂਗਲ ਵੀ ਧਿਆਨ 'ਚ ਰੱਖਣਾ ਚਾਹੀਦਾ ਹੈਗਾ ਕਿ ਇਹ ਉਹਨਾਂ ਦੇ ਦੁਕਾਨ ਦੇ ਉੱਤੇ ਇੱਕ ਹਮਲਾ ਹੋਇਆ ਹੈਗਾ। ਸੋ ਅੱਜ ਜਿਸ ਤਰ੍ਹਾਂ ਇਕੱਠ ਹੋਇਆ, ਜਿੰਨਾ ਜੋਸ਼ ਹੈਗਾ ਮਾਨਸਾ ਦੇ ਲੋਕਾਂ ਵਿੱਚ, ਔਰ ਜੋ ਜਿਸ ਤਰ੍ਹਾਂ ਸਰਕਾਰ ਤੋਂ ਮੰਗ ਕੀਤੀ ਗਈ ਹੈ ਕਿ ਨਾ ਸਿਰਫ ਇੱਧਰ ਜਿਹੜਾ ਮਤਲਬ ਹੈ ਗੈਂਗਸਟਰਿਜ਼ਮ ਹੈਗਾ ਇਹਨੂੰ ਕਾਬੂ ਪਾਇਆ ਜਾਵੇ, ਬਲਕਿ ਪੰਜਾਬ ਨੂੰ ਵੀ ਜੋ ਲੁੱਟਿਆ ਜਾ ਰਿਹਾ ਹੈਗਾ, ਕਦੀ ਉਹ ਲੈਂਡ ਪੂਲਿੰਗ ਨਾਲ, ਕਦੇ ਉਹ ਸ਼ਾਮਲਾਟ ਜ਼ਮੀਨਾਂ ਦੇ ਕਬਜ਼ੇ ਕਰਨ ਨਾਲ, ਕਦੇ ਹੁਣ ਉਹ ਸਰਕਾਰੀ ਪ੍ਰਾਪਰਟੀਆਂ ਵੇਚਣ ਨਾਲ, ਜੋ ਲੁੱਟ ਕੇ ਦਿੱਲੀ ਲਿਆਇਆ ਜਾ ਰਿਹਾ, ਗੁਜਰਾਤ ਲਿਆਇਆ ਜਾ ਰਿਹਾ, ਜੋ ਦਿੱਲੀ ਦਾ ਕਰ ਭਰਿਆ ਜਾ ਰਿਹਾ, ਪੰਜਾਬ ਦੇ ਸਾਧਨ ਜਿਹੜੇ ਸੀਮਤ ਸਾਧਨ ਖਜ਼ਾਨੇ ਲੁੱਟ ਕੇ ਪੰਜਾਬ ਨੂੰ ਕਰਜ਼ਾਈ ਕੀਤਾ ਜਾ ਰਿਹਾ, ਉਹ ਸਭ ਦੇ ਖਿਲਾਫ ਸਾਂਝੀ ਆਵਾਜ਼ ਸਾਨੂੰ ਲੋਕਾਂ ਨੂੰ ਉਠਾਉਣੀ ਚਾਹੀਦੀ ਹੈ, ਤਾਂ ਜੋ ਆਉਣ ਵਾਲੇ ਸਮੇਂ 'ਚ ਅਸੀਂ ਪੰਜਾਬ ਨੂੰ ਇਹਨਾਂ ਦਿੱਲੀ ਦੇ ਲੁਟੇਰਿਆਂ ਤੋਂ, ਇਹਨਾਂ ਪੰਜਾਬ ਦੇ ਲੁਟੇਰਿਆਂ ਤੋਂ, ਜੋ ਐਮਐਲਏ ਨੇ ਇਹਨਾਂ ਦੇ ਉਹੀ ਹੱਥੀਂ ਲੁੱਟਣ ਲੱਗੇ ਹੋਏ ਆ, ਸਾਰੇ ਪੁਰਾਣੇ ਰਿਕਾਰਡ ਮਾਤ ਪਾਤੇ ਹੈਗੇ ਆ ਇਹਨਾਂ ਦੇ ਐਮਐਲਏ ਨੇ, ਕੱਲਾ ਕੱਲਾ ਐਮਐਲਏ 100 100 200 200 ਕਰੋੜ ਦਾ ਮਾਲਕ ਬਣ ਚੁੱਕਿਆ ਪਿਛਲੇ 4 ਸਾਲਾਂ 'ਚ। ਉਹ ਸਾਰੇ ਨੂੰ ਖਤਮ ਕਰਨ ਵਾਸਤੇ ਲੋਕਾਂ ਨੂੰ ਆਪਣੇ ਪੱਖ ਦੀ, ਆਪਣੇ ਹੱਕ ਦੀ ਜਿਹੜੀ ਸਰਕਾਰ ਹੈ ਉਹ ਚੁਣਨ ਵੱਲ ਅੱਗੇ ਵਧਣਾ ਚਾਹੀਦਾ ਔਰ ਮਨ ਪੱਕਾ ਕਰਨਾ ਚਾਹੀਦਾ।
ਪਹਿਲਾਂ ਸਾਡੇ ਮਾਨਸਾ ਦੇ ਸਿਤਾਰੇ ਸਿੱਧੂ ਮੂਸੇਵਾਲੇ ਨੂੰ ਦਿਨ ਦਿਹਾੜੇ ਕਤਲ ਕਰ ਦਿੱਤਾ ਜਾਂਦਾ, ਹਲੇ ਵੀ ਸਰਕਾਰ ਨੇ ਉਹ ਤੋਂ ਕੋਈ ਉਹ ਨਹੀਂ ਦਿੱਤਾ ਹੈਗਾ।
ਹਾਂਜੀ ਹਾਂ,
ਹੁਣ ਲਗਾਤਾਰ ਫਿਰ ਵੱਧਦੇ ਜਾ ਰਿਹਾ, ਪਰਿਵਾਰ ਨੂੰ ਇਨਸਾਫ ਵੀ ਨਹੀਂ ਮਿਲਿਆ।
ਬਿਲਕੁਲ ਜੀ, ਨਹੀਂ, ਜਿਹੜੀ ਸਰਕਾਰ ਮਤਲਬ ਐਡੇ ਵੱਡੇ ਗੈਂਗਸਟਰ ਜਿਹਦਾ ਨਾਂ ਸੀਗਾ ਲਾਰੈਂਸ ਬਿਸ਼ਨੋਈ, ਉਹਦੀ ਜੇਲ੍ਹ 'ਚ ਇੰਟਰਵਿਊ ਕਰਾ ਸਕਦੀ ਹੈ ਉਹਦੇ ਅਫਸਰ, ਤੁਸੀਂ ਇਹ ਤੋਂ ਅੰਦਾਜ਼ਾ ਲਾ ਸਕਦੇ ਸਰਕਾਰ ਕਿੰਨੀ ਗੰਭੀਰ, ਕਿੰਨੀ ਗੰਭੀਰ ਹੈ। ਉਹ ਵੀ ਜੋ ਇਨਕਸ਼ਾਫ ਉਦੋਂ ਹੋਇਆ, ਆਪ ਦੀ ਕਮੇਟੀ ਬਿਠਾਤੀ, ਉਹਨਾਂ ਕੁਝ ਨਹੀਂ ਰਿਜ਼ਲਟ ਕੱਢਿਆ। ਜਦੋਂ ਹਾਈ ਕੋਰਟ ਨੇ ਛਿੱਤਰ ਮਾਰੇ ਸਰਕਾਰ ਦੇ ਕਿ ਇੰਟਰਵਿਊ ਕਿਵੇਂ ਹੋ ਗਈ, ਤੁਸੀਂ ਕਰਵਾਈ ਹੈਗੀ ਹੈ, ਉਹਦਾ ਪਤਾ ਲੱਗਿਆ ਕਿ ਫਲਾਣੇ ਫਲਾਣੇ ਅਫਸਰ ਨੇ ਇਹ ਉਹਦੀ ਜਿਹੜੀ ਆਪਣਾ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਈ ਪੰਜਾਬ ਦੀਆਂ ਜੇਲ੍ਹਾਂ 'ਚ। ਸੋ ਇਹ ਤੋਂ ਵੱਡੀ ਹੋਰ ਸ਼ਰਮਨਾਕ ਗੱਲ, ਇਹ ਤੋਂ ਵੱਡੀ ਹੋਰ ਕੰਪਲੇਸੈਂਸੀ ਜਾਂ ਇੱਕ ਗੈਰ ਗੰਭੀਰ ਗੱਲ ਹੋਰ ਕੀ ਸਰਕਾਰ ਵਾਸਤੇ ਹੋ ਸਕਦੀ ਹੈ ਕਿ ਇੱਕ ਨਾਮੀ ਗ੍ਰਾਮੀ ਦੁਨੀਆ ਭਰ 'ਚ ਬਦਨਾਮ ਗੈਂਗਸਟਰ ਨੂੰ ਪੰਜਾਬ ਦੀ ਜੇਲ੍ਹ ਵਿੱਚ ਇੰਟਰਵਿਊ ਵਾਸਤੇ ਸਾਰਾ ਮੁਹੱਈਆ ਕੀਤਾ ਗਿਆ, ਮਾਹੌਲ ਦਿੱਤਾ ਗਿਆ ਹੈ।
ਗਾਂਧੀ ਸਾਹਿਬ, ਡਰੱਗ ਦਾ ਨਸ਼ਾ ਲਗਾਤਾਰ ਵੱਧ ਰਿਹਾ, ਤੁਸੀਂ ਡਾਕਟਰ ਵੀ ਹੋ, ਲੱਗਦਾ ਇਹਦਾ ਬਦਲ ਲਈ ਪੰਜਾਬ ਦੇ ਵਿੱਚ ਖੇਤੀ ਜਿਵੇਂ ਖਸਖਸ ਦੀ ਕੋਈ ਹੋਰ ਖੇਤੀ ਕਰ ਰਹੇ ਤਾਂ ਇਹ ਨਸ਼ੇ ਨੱਥ ਪਾਈ ਜਾਵੇ?
ਨਹੀਂ, ਖੇਤੀ ਬਾਅਦ ਦੀ ਗੱਲ ਹੈਗੀ ਹੈ। ਘੱਟੋ ਘੱਟ ਇੰਨਾ ਮੈਂ ਕਹਿੰਦਾ ਕਿ ਜਿਹੜੇ ਨਸ਼ੇੜੀ ਨੇ ਉਹ ਅਪਰਾਧੀ ਨਹੀਂ ਹੈਗੇ, ਉਹ ਮੁਜਰਮ ਨਹੀਂ ਹੈਗੇ, ਇਹ ਲਾਅ ਐਂਡ ਆਰਡਰ ਪ੍ਰੋਬਲਮ ਨਹੀਂ ਹੈਗੀ ਹੈ, ਇਹ ਸਮਾਜਿਕ ਸਮੱਸਿਆ ਹੈਗੀ ਹੈ। ਉਹ ਬਿਮਾਰ ਨੇ, ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਪੋਜ਼ਿਟਿਵ ਸਜ਼ਾ ਦਾ ਵਤੀਰਾ ਨਹੀਂ, ਮਦਦ ਦਾ ਵਤੀਰਾ ਅਖਤਿਆਰ ਕਰਨਾ ਚਾਹੀਦਾ। ਜਿਵੇਂ ਕੈਨੇਡਾ ਨੇ ਕੀਤਾ ਭੰਗ ਖੋਲ੍ਹ ਕੇ, ਅਮਰੀਕਾ ਨੇ ਕੀਤਾ ਭੰਗ ਖੋਲ੍ਹ ਕੇ, ਦੁਨੀਆ ਦੇ ਚਾਰੇ ਮੁਲਕਾਂ ਨੇ ਆਪਣੇ ਜਿਹੜੇ ਕਾਨੂੰਨ ਸੀਗੇ ਡਰੱਗ ਲਾਜ਼, ਉਹ ਨਰਮ ਕੀਤੇ, ਉਹ ਘਟਾ ਕੇ ਖਤਮ ਕੀਤੇ। ਔਰ ਜਿਹੜੇ ਲੋਕਾਂ ਦੇ ਰਵਾਇਤੀ ਨਸ਼ੇ ਸੀਗੇ, ਜਿਨ੍ਹਾਂ ਮੌਤਾਂ ਨਹੀਂ ਹੁੰਦੀਆਂ, ਕਿ ਸਾਡੇ ਫੀਮ ਭੁੱਕੀ ਹੈ, ਉਧਰ ਭੰਗ ਹੈਗੀ ਹੈ, ਕਿਤੇ ਕੋਕੇਨ ਹੈਗਾ, ਉਹਨਾਂ ਨੇ ਉਹਨਾਂ ਨੂੰ ਖੋਲ੍ਹ ਦਿੱਤਾ ਗਿਆ। ਅੱਜ ਕੈਨੇਡਾ ਦੇ ਹਰ ਸ਼ਹਿਰ ਵਿੱਚ ਇਹ ਭੰਗ ਦੀਆਂ ਟੌਫੀਆਂ, ਭੰਗ ਦੀ ਕੌਫੀ ਬਹੁਤ ਕੁਝ ਮਿਲਦਾ ਹੈਗਾ ਹੈ। ਸੋ ਪੰਜਾਬ ਸਰਕਾਰ ਨੂੰ ਵੀ ਲਚਕੀਲਾ, ਹਿੰਦੁਸਤਾਨ 'ਚ ਵੀ ਲਚਕੀਲਾ ਰਵੱਈਆ ਅਪਣਾ ਕੇ ਜਿਹੜੇ ਘਾਤਕ ਨਸ਼ੇ ਹੈ, ਮੈਡੀਕਲ ਨਸ਼ੇ ਹੈ, ਸਿੰਥੈਟਿਕ ਨਸ਼ੇ ਹੈ, ਜਿਹੜੇ ਜਾਨਲੇਵਾ ਹੈਗੇ, ਜਿਹਨੇ ਪੰਜਾਬ ਨੂੰ ਮੌਤ ਦਾ ਖੂਹ ਬਣਾਤਾ ਹੈਗਾ, ਉਹ ਬੰਦ ਕਰਨੇ ਚਾਹੀਦੇ ਹਰ ਹਾਲਤ 'ਚ। ਔਰ ਜਿਹੜੇ ਲੋਕਾਂ ਦੇ ਨਸ਼ੇ ਹੈ, ਜੋ ਪੰਜਾਬ ਹਜ਼ਾਰਾਂ ਸਾਲ ਤੋਂ ਨਿਸ਼ਚਿਤ ਮਾਤਰਾ 'ਚ ਵਰਤਦਾ ਆ ਰਿਹਾ ਸੀਗਾ, ਚਾਹੇ ਉਹ ਭੰਗ ਹੈਗੀ ਹੈ, ਚਾਹੇ ਉਹ ਅਫੀਮ ਹੈ, ਚਾਹੇ ਭੁੱਕੀ ਹੈਗੀ, ਉਹਨਾਂ ਬਾਰੇ ਲਚਕਦਾਰ ਪਹੁੰਚ ਬਣਾ ਕੇ, ਜਿਸ ਤਰ੍ਹਾਂ ਸ਼ਰਾਬ ਵੱਧ ਘਾਤਕ ਹੈਗੀ ਹੈ, ਸਿਗਰਟ ਵੱਧ ਘਾਤਕ ਹੈਗੀ ਹੈ ਭੁੱਕੀ ਅਫੀਮ ਨਾਲੋਂ, ਇਸੇ ਤਰ੍ਹਾਂ ਸ਼ਰਾਬ ਦੇ ਠੇਕੇ ਹੈਗੇ ਆ, ਪੰਜਾਬ 'ਚ ਵੀ ਅਫੀਮ ਭੁੱਕੀ ਠੇਕੇ ਖੋਲ੍ਹਣੇ ਚਾਹੀਦੇ।
ਲਾਸਟ ਸਵਾਲ ਹੈ ਜੀ, ਆਮ ਘਰਾਂ ਦੇ ਕਾਕੇ ਕਹਿੰਦੇ ਸੀ ਜਦੋਂ ਸਰਕਾਰ ਬਣੀ ਹੈਗੀ ਕਿ ਸਿਕਿਉਰਿਟੀ ਘਟਾਈ ਹੈ, ਸਿੱਧੂ ਮੂਸੇਵਾਲਾ ਦੀ ਸਿਕਿਉਰਿਟੀ ਨੂੰ ਜਮਾ ਪਬਲਿਸ਼ ਕੀਤਾ ਗਿਆ, ਹੁਣ ਆਪ 50-50 ਸਿਕਿਉਰਿਟੀ ਵਾਲੇ ਲਈ ਫਿਰਦੇ ਆ, ਕਿਵੇਂ ਦੇਖਦੇ ਹੋ?
ਬਿਲਕੁਲ 100-100 ਦੀ ਸਿਕਿਉਰਿਟੀ ਲਈ ਫਿਰਦੇ ਜੀ, ਭਗਵੰਤ ਮਾਨ ਦਾ ਸਾਰਾ ਟੱਬਰ ਸਿਕਿਉਰਟੀਆਂ ਲਈ ਫਿਰਦਾ। ਔਰ ਉਹ ਸਰਕਾਰ ਜਾਂ ਉਹ ਪਾਰਟੀ ਜਿਹੜੀ ਕਹਿੰਦੀ ਸੀ ਕਿ ਸਿਕਿਉਰਟੀਆਂ ਕਾਹਦੇ ਵਾਸਤੇ, ਜੇ ਇੰਨਾ ਡਰਨਾ ਹੀ ਹੈ ਤਾਂ ਮੁਰਗੀ ਖਾਨੇ ਖੋਲ੍ਹ ਲਓ, ਅੱਜ ਉਹਨਾਂ ਦੀ ਸਾਰਾ ਟੱਬਰ, ਉਹਨਾਂ ਦੀ ਸਿਸਟਰ ਤੋਂ ਲੈ ਕੇ, ਉਹਨਾਂ ਦੀ ਮਦਰ ਤੋਂ ਲੈ ਕੇ, ਉਹ ਖੁਦ ਇੱਕ 50-50, 100-100 ਗੱਡੀਆਂ ਕਾਫਲਾ ਲੈ ਕੇ ਪੰਜਾਬ ਦੀ ਹਿੱਕ ਦਰੜਦੇ ਫਿਰਦੇ ਹੈਗੇ।